ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ, ਜੋਸ਼ੀ ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਲੋਕ ਗੀਤ ਲੈ ਕੇ ਤੇ ਨੁਕਤਾ ਲੈ ਕੇ। ਨੁਕਤਾ ਤਾਂ ਮੈਂ ਰਿਵੀਜ਼ਨ ਕਰੂੰਗੀ ਉਹੀ, ਜਿਵੇਂ ਵੀ ਮਾਸ ਫਟਿਆ ਹੋਇਆ ਕਹਿ ਦਿੰਦੇ ਨੇ, ਹੇਅਰ ਕਰੈਕ ਕਹਿ ਦਿੰਦੇ ਨੇ, ਉਹਦੇ ਬਾਰੇ ਦੱਸੂੰਗੀ। ਤੇ ਪਹਿਲਾਂ ਵੀ ਇਹ ਨੁਕਤਾ ਪਾਇਆ, ਹੁਣ ਤਾਂ ਰਿਪੀਟ ਕਰ ਰਹੀ ਹਾਂ, ਹੈ ਨਾ। ਤੇ ਲਓ, ਹੁਣ ਤੁਹਾਨੂੰ ਮੈਂ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ ਤੇ ਉਹ ਤੁਸੀਂ ਉਹਦੀ ਵਿਆਖਿਆ ਆਪ ਹੀ ਕਰ ਲਿਓ। ਤੇ ਇੱਕ ਔਰਤ ਘਰ ਵਾਲੇ ਨੂੰ ਕਹਿੰਦੇ ਆ ਵੀ ਪੁਰੇ ਦੀ ਹਵਾ ਵਗਦੀ ਆ, ਵੀ ਇਹ ਉਹਨੂੰ ਬੁਰੀ ਸਮਝ ਲੈਂਦੇ ਨੇ ਲੋਕ ਤੇ ਵੀ ਮਾੜੀ ਹੈ ਤੇ ਤੂੰ ਨਾ ਜਾ। ਉਹ ਆਦਮੀ ਨਹੀਂ ਰੁਕਦੇ ਹੁੰਦੇ, ਹੈ ਨਾ। ਤੇ ਫਿਰ ਉਹਨੂੰ ਕੋਈ ਜਦੋਂ ਕਹਿੰਦਾ ਵੀ ਮੈਨੂੰ ਆਹ ਚੀਜ਼ ਚਾਹੀਦੀ ਹੈ ਤੇ ਉਹਨੂੰ ਨਹੀਂ ਮਿਲੀ ਤੇ ਫਿਰ ਆਪੇ ਟਿਕ ਕੇ ਬਹਿ ਗਿਆ। ਉਹ ਕਹਿੰਦੀ, ਮੈਂ ਤਾਂ ਦਰਗਾਹ 'ਤੇ ਹੀ ਮੱਥਾ ਟੇਕ ਕੇ ਆਈ ਸੀ, ਵੀ ਨਾ ਜਾਵੇ। ਤੇ ਲਓ ਤੁਸੀਂ ਹੁਣ ਬਾਕੀ ਤਾਂ ਫਿਰ ਮੈਂ ਵਿਆਖਿਆ ਤੁਸੀਂ ਆਪ ਹੀ ਕਰ ਲਿਓ, ਗੀਤ ਰਾਹੀਂ ਤੁਹਾਨੂੰ ਸਮਝ ਆਊਗੀ। ਜੇ ਸਾਰਾ ਹੀ ਆਪ ਦੱਸਦਾ ਤਾਂ ਫਿਰ ਓਨਾ ਮਜ਼ਾ ਨਹੀਂ ਆਉਂਦਾ, ਹੈ ਨਾ। ਤੇ ਲਓ, ਮਾਣੋ ਇਸ ਗੀਤ ਦਾ ਆਨੰਦ ਤੇ ਉਸ ਤੋਂ ਬਾਅਦ ਨੁਕਤਾ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਕਮੈਂਟ ਵੀ ਜ਼ਰੂਰ ਲਿਖਿਆ ਕਰੋ। ਤੁਸੀਂ ਕਮੈਂਟ ਕਿਉਂ ਨਹੀਂ ਲਿਖਦੇ, ਹੈ ਨਾ? ਤੇ ਜੇ ਤੁਹਾਨੂੰ ਜਿਹੋ ਜਿਹਾ ਵੀ ਗੀਤ ਲੱਗਦਾ, ਉਹੋ ਜਿਹਾ ਲਿਖ ਦਿਆ ਕਰੋ ਜੇ, ਪਰ ਵਧੀਆ ਲਿਖਿਆ ਕਰੋ। ਜੇ ਵਧੀਆ ਨਾ ਲੱਗੇ ਤਾਂ ਵੀ, ਪਰ ਗੀਤ ਤਾਂ ਹੁੰਦੇ ਹੀ ਵਧੀਆ ਨੇ, ਹੈ ਨਾ। ਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਕਾਂਟੇ ਕਰਾ ਕੇ ਦੇ ਗਿਆ ਨੀ ਜਿਹੜੇ ਦੂਰੋਂ ਚਮਕੇ, ਚਿੱਤ ਨੂੰ ਉਦਾਸੀ ਲਾ ਗਿਆ ਨੀ ਮੁੰਡਾ ਜੋਗੀ ਬਣ ਕੇ। ਵਗੇ ਪੁਰੇ ਦੀ ਬਾਜੀ ਵਿੱਚ ਦੀਵਾ ਰਮਕੇ, ਮੈਂ ਸਮਝਾ ਰਹੀ ਸਿੰਘ ਬਹਿ ਜੋ ਹਟ ਕੇ। ਕੁੰਡਾ ਲਾ ਕੇ ਬਹਿ ਗਈ ਨੀ ਸਿੰਘ ਮਾਰੇ ਦਬ ਕੇ, ਮੇਰੇ ਹੁਕਮ ਬਿਨਾ ਸੁਣ ਗੋਰੀਏ ਨਾ ਚਿੜੀ ਵੀ ਫਟਕੇ।
ਸਿੰਘ ਸਿੰਘਾਂ ਨੂੰ ਮਿਲ ਗਏ ਚੀਰੇ, ਕਲਗੀ ਬਾਝੋਂ ਜੀ ਜਾਨੀ ਅਟਕੇ। ਮੱਥਾ ਟੇਕਿਆ ਪੀਰ ਨੂੰ ਦਰਗਾਹ ਤੇ ਖੜ੍ਹ ਕੇ, ਕਲਗੀ ਵਾਲਾ ਆਇਆ ਨਾ ਮੈਂ ਜਾਵਾਂ ਸਦਕੇ। ਹਾਰ ਕਰਾ ਕੇ ਦੇ ਗਿਆ ਨੀ ਜਿਹੜਾ ਦੂਰੋਂ ਚਮਕੇ, ਚਿੱਤ ਨੂੰ ਉਦਾਸੀ ਲਾ ਗਿਆ ਨੀ ਮੁੰਡਾ ਜੋਗੀ ਬਣ ਕੇ। ਵਗੇ ਪੁਰੇ ਦੀ ਬਾਜੀ ਵਿੱਚ ਦੀਵਾ ਰਮ ਕੇ, ਮੈਂ ਸਮਝਾ ਰਹੀ ਸਿੰਘ ਬਹਿ ਜੋ ਹਟ ਕੇ। ਕੁੰਡਾ ਲਾ ਕੇ ਬਹਿ ਗਈ ਨੀ ਸਿੰਘ ਮਾਰੇ ਦਬ ਕੇ, ਮੇਰੇ ਹੁਕਮ ਬਿਨਾ ਸੁਣ ਗੋਰੀਏ ਨਾ ਚਿੜੀ ਵੀ ਫੜ ਕੇ। ਸਿੰਘ ਸਿੰਘਾਂ ਨੂੰ ਮਿਲ ਗਏ ਕੈਂਠੇ, ਜੁਗਨੀ ਬਾਝਾਂ ਜੀ ਜੋਗੀ ਅਟਕੇ। ਮੱਥਾ ਟੇਕਾਂ ਪੀਰ ਦਾ ਨੀ ਦਰਗਾਹ ਤੇ ਖੜ੍ਹ ਕੇ, ਜੁਗਨੀ ਵਾਲਾ ਆਇਆ ਨਾ ਮੈਂ ਜਾਵਾਂ ਸਦਕੇ।
ਗਜਰੇ ਕਰਾ ਕੇ ਦੇ ਗਿਆ ਨੀ ਜਿਹੜੇ ਦੂਰੋਂ ਚਮਕੇ, ਚਿੱਤ ਨੂੰ ਉਦਾਸੀ ਲਾ ਗਿਆ ਨੀ ਮੁੰਡਾ ਜੋਗੀ ਬਣ ਕੇ। ਵਗੇ ਪੁਰੇ ਦੀ ਬਾਜੀ ਵਿੱਚ ਦੀਵਾ ਰਮ ਕੇ, ਮੈਂ ਸਮਝਾ ਰਹੀ ਸਿੰਘ ਬਹਿ ਜੋ ਹਟ ਕੇ। ਕੁੰਡਾ ਲਾ ਕੇ ਬਹਿ ਗਈ ਨੀ ਸਿੰਘ ਮਾਰੇ ਦਬ ਕੇ, ਮੇਰੇ ਹੁਕਮ ਬਿਨਾ ਸੁਣ ਗੋਰੀਏ ਨਾ ਚਿੜੀ ਵੀ ਫਟਕੇ। ਮੱਥਾ ਟੇਕਾਂ ਪੀਰ ਦਾ ਦਰਗਾਹ ਤੇ ਖੜ੍ਹ ਕੇ, ਕਾਠੀ ਵਾਲਾ ਆਇਆ ਨਾ ਮੈਂ ਜਾਵਾਂ ਸਦਕੇ। ਸਿੰਘ ਸਿੰਘਾਂ ਨੂੰ ਮਿਲ ਗਏ ਘੋੜੇ, ਕਾਠੀ ਬਾਝੋਂ ਜੀ ਜਾਨੀ ਹਟ ਕੇ।
ਬੋਲ ਸੂਤ ਕਰਕੇ ਹੋਇਆ।
ਮੱਥਾ ਟੇਕਾਂ ਪੀਰ ਦਾ ਨੀ ਦਰਗਾਹ ਤੇ ਖੜ੍ਹ ਕੇ, ਕਾਠੀ ਵਾਲਾ ਆਇਆ ਨਾ ਮੈਂ ਜਾਵਾਂ ਸਦਕੇ। ਲਓ ਜੀ, ਗੀਤ ਹੋਇਆ ਪੂਰਾ, ਸਾਰਾ ਜ਼ੋਰ ਲਾ ਕੇ ਗੀਤ ਸੁਣਾਇਆ ਤੇ ਵਿੱਚ ਭੁੱਲ ਚੁੱਕ ਵੀ ਹੋ ਜਾਂਦੀ ਹੈ, ਹੈ ਨਾ, ਮਾਫ਼ ਕਰਨਾ। ਤੇ ਲਓ ਦੱਸੋ, ਵਿਚਾਰੀ ਕੁੰਡਾ ਲਾ ਕੇ ਬਹਿ ਗਈ ਵੀ ਮੈਂ ਨਹੀਂ ਜਾਣ ਦਿੰਦੀ। ਤੇ ਪਰ ਉਹ ਫਿਰ ਕਹਿੰਦੀ ਵੀ ਮੱਥਾ ਟੇਕਦੀ ਆ ਨਾ ਪੀਰ ਦਾ, ਵੀ ਉਹ ਆਹ ਚੀਜ਼ਾਂ ਨੂੰ ਦੇਣ ਵਾਲਾ ਨਾ ਆਵੇ। ਤੇ ਫਿਰ ਕਹਿੰਦੀ ਮੈਂ ਸਦਕੇ ਜਾਂਦੀ ਹਾਂ ਉਹਨਾਂ ਦੇ, ਹੈ ਨਾ, ਰੋਕ ਹੀ ਲਿਆ ਉਹਨੇ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਤੇ ਹੁਣ ਅੱਜ ਤੁਸੀਂ ਤੰਦਰੁਸਤੀ ਵੱਲ, ਹੈ ਨਾ। ਤੇ ਉਹ ਮੈਂ ਦੱਸਦੀ ਹਾਂ, ਜਿਵੇਂ ਮਾਸ ਫਟ ਜਾਂਦਾ ਹੈ, ਤੇ ਸਾਡੇ ਮੁੰਡਾ ਸੀਗਾ, ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਪਾਈ ਆ, ਉਹਦਾ ਮਾਸ ਐਕਸੀਡੈਂਟ ਹੋ ਗਿਆ, ਉਹਦਾ ਮਾਸ ਫਟ ਗਿਆ ਤੇ ਉਹ ਫਿਰ ਡਾਕਟਰ ਨੇ ਉਹਦੇ ਉਹ ਲਾਤਾ ਪਲਸਤਰ। ਉਹ ਕਹਿੰਦਾ ਜੀ ਪਲਾਸਟਰ ਮੇਰੇ 5-4 ਦਿਨ ਲੱਗੇ ਰਿਹਾ ਤੇ ਮੇਰੇ ਤਾਂ ਲੱਤ ਮੁੜਨ ਲੱਗ ਗਈ ਪਿੱਛੇ ਨੂੰ। ਤੁਸੀਂ ਦੇਖੋ, ਪਲਾਸਟਰ ਨਾਲ ਤਾਂ ਲੱਤ ਸਿੱਧੀ ਰਹਿੰਦੀ ਹੈ, ਤੇ ਚੀਸਾਂ ਬਹੁਤੀਆਂ ਪੈਣ ਲੱਗ ਗਈਆਂ। ਕਹਿੰਦੇ ਵੀ ਫਿਰ ਮੈਂ ਆਖਿਆ ਵੀ ਚਲੋ ਡਾਕਟਰ ਕੋਲ ਚੱਲੀਏ। ਡਾਕਟਰ ਦੇ ਲੈ ਗਏ। ਉਹ ਕਹਿੰਦਾ ਵੀ ਇਹ ਤਾਂ ਦੁਬਾਰਾ ਫੇਰ ਪਲਸਤਰ ਲਾ ਦਿੰਦੇ ਹਾਂ। ਕਹਿੰਦੇ ਮੇਰਾ ਇੱਕ ਨਾਲ ਦੋਸਤ ਗਿਆ ਸੀ, ਉਹ ਕਹਿੰਦਾ ਵੀ ਛੱਡ, ਇਹ ਤਾਂ ਤੈਨੂੰ ਫੌੜੀਆਂ ਤੁਰਨ ਲਾ ਦੇਣਗੇ, ਤੇ ਚੱਲ ਆਪਾਂ ਘਰੇ, ਮੈਂ ਤੈਨੂੰ ਦੱਸਦਾ, ਆਪਾਂ ਦੋ ਚੀਜ਼ਾਂ ਲਾਵਾਂਗੇ, ਤੂੰ ਇਹਦੇ ਨਾਲ ਹੀ ਠੀਕ ਹੋ ਜਾਏਗਾ। ਹੋਰ ਡਾਕਟਰਾਂ ਨੂੰ ਦਿਖਾਇਆ, ਬੱਚੇ ਕਹਿਣ ਨਹੀਂ ਵੀ ਫਿਰ ਵੀ ਪਲਾਸਟਰ ਕਰਾਉਣਾ ਪਊ, ਆਪਾਂ ਇੱਥੋਂ ਕਰਾ ਲਓ, ਉੱਥੋਂ ਕਰਾ ਲਓ। ਕਹਿੰਦੇ ਵੀ ਮੈਂ ਘਰੇ ਲਿਆਇਆ ਉਹਨਾਂ ਨੂੰ ਤੇ ਮੈਂ ਕਿਹਾ ਲਿਆਓ ਕਰਦ, ਮੈਂ ਤਾਂ ਇਹਨੂੰ ਵੱਢਾਂ ਪਲਸਤਰ ਨੂੰ। ਵੀ ਮੈਂ ਘਰਦਿਆਂ ਦੇ ਕਹਿੰਦੇ ਕਹਿੰਦੇ ਮੈਂ ਵੱਢਤਾ। ਤੇ ਫਿਰ ਉਹਨੇ ਨਾ ਸ਼ਹਿਦ ਤੇ ਚੂਨਾ ਬਰਾਬਰ ਲਾਇਆ, ਮਿਲਾ ਕੇ ਇੱਕੋ ਜਿਹਾ ਮਿਕਦਾਰ। ਚੂਨਾ ਜਿਹੜਾ ਉੱਥੋਂ ਮਿਲਦਾ ਹੈਗਾ ਪਾਨ ਵਾਲਿਆਂ ਤੋਂ, ਉਹ ਚੂਨਾ ਲਿਆਂਦਾ ਕਹਿੰਦੇ ਜੀ, ਤੇ ਨਾਲ ਤੁਸੀਂ ਬਰਾਬਰ ਦਾ ਹੀ ਉਹਨੇ ਸ਼ਹਿਦ ਮਿਲਾ ਲਿਆ, ਉਨਾ ਹੀ ਜਿੰਨਾ ਚੂਨਾ ਉਨਾ ਹੀ। ਉਹ ਫਿਰ ਸਾਰੇ ਉਹ ਲੱਤ 'ਤੇ ਲਾ ਲਿਆ। ਉਹ 2-3 ਘੰਟਿਆਂ 'ਚ ਸੁੱਕਦਾ। 2-3 ਘੰਟੇ ਉਹਨੂੰ ਤੁਸੀਂ ਲਾ ਕੇ ਰੱਖੋ। ਜਦੋਂ ਸੁੱਕ ਜੇ, ਫਿਰ ਜੇ ਗਰਮ ਪੱਟੀ ਘਰੇ ਗਰਮ ਪੱਟੀ ਬੰਨ੍ਹ ਲਓ, ਨਹੀਂ ਫਿਰ ਚੁੰਨੀ ਬੰਨ੍ਹ ਲਓ। ਚੁੰਨੀ ਕੋਈ ਦੁਪੱਟਾ ਜੋ ਵੀ ਤੁਹਾਡੇ ਕੋਲ ਕੱਪੜਾ, ਉਹਦੇ ਨਾਲ ਬੰਨ੍ਹ ਕੇ ਫਿਰ ਰੱਖੋ ਤੇ 5-4 ਦਿਨ ਐਂ ਹੀ ਕਰੀ ਚੱਲੋ। ਕਹਿੰਦਾ ਚੀਸ ਤਾਂ ਜੀ ਉਹਦੀ ਬੰਦ ਹੋ ਗਈ ਜਦ ਮੈਂ ਉਹ ਪਲਾਸਟਰ ਖੋਲ੍ਹ ਕੇ ਉਹ ਲਾਤਾ ਉੱਤੇ, ਹੈ ਨਾ। ਤੇ ਤੁਸੀਂ ਵੀ ਇਹ ਜੇ ਮਾਸ ਫਟਿਆ ਹੋਵੇ, ਦੱਸੋ ਹੁਣ ਡਾਕਟਰਾਂ ਨੂੰ ਮੰਨੀਏ, ਪਲਾਸਟਰ ਨੂੰ ਮੰਨੀਏ ਕਿ ਆਪਾਂ ਇਹ ਘਰੇਲੂ ਨੁਸਖੇ ਨੂੰ ਮੰਨੀਏ, ਹੈਂ? ਪਟਿਆਲੇ ਆ ਮੁੰਡਾ ਸਾਡੇ ਆਪਣੇ ਸ਼ਰੀਕੇ 'ਚ ਹੀ, ਉਹੀ ਮੈਨੂੰ ਦੱਸ ਕੇ ਗਿਆ। ਉਹਦੀ ਫਿਰ ਮੈਨੂੰ ਕਹਿੰਦਾ ਚਾਚੀ ਜੀ ਆਹ ਵੀਡੀਓ ਤੁਸੀਂ ਪਾਓ ਵੀ ਐਵੇਂ ਬਸ। ਕਹਿੰਦਾ ਮੈਂ ਤਾਂ ਪਹਿਲਾਂ ਡਾਕਟਰਾਂ ਨੇ ਇੰਨਾ ਪੈਸਾ ਲਾ ਕੇ 7 ਦਿਨ ਹੈਰਾਨ ਹੋਈ ਗਿਆ, ਤੇ ਆਹ ਘਰੇਲੂ ਨੁਸਖੇ ਤਾਂ ਉਦੋਂ ਵੀ ਵਧੀਆ ਹੋ ਜਾਂਦੇ ਨੇ। ਤੇ ਨਹੀਂ ਮੈਂ ਮਰਦਾ ਕੀ ਨਹੀਂ ਕਰਦਾ, ਉਹ ਫਿਰ ਆਪਾਂ ਨੂੰ ਉਹ ਕੰਮ ਤਾਂ ਕਰਨਾ ਹੀ ਪੈਂਦਾ ਨਾ। ਤੇ ਕਹਿੰਦਾ ਵੀ ਜੇ ਇਹ ਮਾਸ ਫਟਿਆ ਹੋਵੇ, ਕਿਸੇ ਨੂੰ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਬਸ ਚੂਨਾ ਤੇ ਸ਼ਹਿਦ ਬਰਾਬਰ ਇੱਕੋ ਜਿਹੀ ਮਾਤਰਾ ਪਾ ਲਓ, ਪਾਨ ਵਾਲਿਆਂ ਤੋਂ ਲਿਆਉਣਾ ਚੂਨਾ, ਉਹ ਲਾ ਕੇ ਤੇ ਉੱਤੇ ਲਾ ਦਿਓ। ਉਹ ਫਿਰ ਸੁੱਕਦਾ 3-4 ਘੰਟਿਆਂ 'ਚ, ਕਹਿੰਦਾ ਸੁੱਕ ਜਾਂਦਾ, ਫਿਰ ਬਸ ਉਹ ਉੱਤੇ ਗਰਮ ਪੱਟੀ ਬੰਨ੍ਹ ਦਿਓ। ਆ ਗਈ ਨਾ ਸਮਝ? ਤੇ ਲਾਓ ਮਾਣੋ ਉਸ ਗੀਤ ਦਾ ਆਨੰਦ ਤੇ ਇਸ ਨੁਕਤੇ ਦਾ ਵੀ। ਜੇ ਕਿਸੇ ਨੂੰ ਪਰਮਾਤਮਾ ਕਰੇ ਕਿਸੇ ਦਾ ਕੋਈ ਸੰਗ ਨਾ ਇਸ ਤਰ੍ਹਾਂ ਹੋਵੇ, ਪਰ ਜੇ ਹੋਵੇ, ਹੋ ਜਾਂਦਾ ਤਾਂ ਫਿਰ ਇਹ ਚੀਜ਼ ਦੀ ਵਰਤੋਂ ਕਰੋ, ਚੂਨਾ ਤੇ ਸ਼ਹਿਦ ਦੀ। ਦੇਖੋ ਬਹੁਤ ਹੀ ਸਸਤਾ, ਕਹਿੰਦਾ ਮੈਂ ਤਾਂ 20 ਰੁਪਇਆਂ 'ਚ ਹੀ ਠੀਕ ਹੋ ਗਿਆ ਤੇ ਨਾਲੇ ਚੀਸਾਂ ਤੋਂ 4-5 ਦਿਨਾਂ 'ਚ ਹੋਇਆ। ਜੇ ਵੱਧ ਮਾੜੀ ਮੋਟੀ ਕਸਰ ਹੋਵੇ, ਭਾਵੇਂ 10 ਦਿਨ ਲੱਗ ਜਾਣ, ਹੈ ਨਾ। ਤੇ ਲੋ ਕੱਲ੍ਹ ਨੂੰ ਫਿਰ, ਹੁਣ ਦਿਓ ਮੈਨੂੰ ਛੁੱਟੀਆਂ, ਤੇ ਕੱਲ੍ਹ ਨੂੰ ਫਿਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਆਪਾਂ ਮਿਲਾਂਗੇ। ਤੇ ਲੈ ਦੱਸਿਓ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਜਿਹੜੇ ਮੈਂ ਨੁਕਤੇ ਪਾਉਂਦੀ ਹਾਂ ਵੀ ਮੈਂ ਬਿਲਕੁਲ ਜਿਹੜੇ ਵਧੀਆ ਪਰਚਾਏ ਹੁੰਦੇ ਉਹੀ ਪਾਉਂਦੀ ਹਾਂ। ਜੇ ਕਿਸੇ ਨੂੰ ਇਹ ਲੋੜ ਪੈ ਜੇ, ਇਹਨੂੰ ਜ਼ਰੂਰ ਵਰਤ ਕੇ ਦੇਖੋ ਤੇ ਹੋਰ ਭੈਣ ਭਾਈਆਂ ਨੂੰ ਵੀ ਦੱਸੋ, ਤੁਹਾਨੂੰ ਕਿਤੇ ਹੈਰਾਨ ਨਾ ਹੋਣਾ ਪਵੇ ਡਾਕਟਰਾਂ ਕੋਲ ਜਾ ਕੇ। ਤੇ ਲੈ ਦਿਓ ਹੁਣ ਮੈਨੂੰ ਛੁੱਟੀਆਂ ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ।